ਲੈ ਵੀ ਗੱਲ ਸੁਣੋ, ਹੁਣ ਤੁਸੀਂ ਸਾਰੇ ਖੜੇ ਹੋ। ਆਹ ਛੋਟਾ ਵੀ ਖੜਾ ਵਾ, ਵੱਡੇ ਤੂੰ ਵੀ ਖੜਾ ਵਾ। ਗੱਲ ਸੁਣੋ ਵੀ ਹੁਣ ਮੈਨੂੰ ਰੱਖੂ ਕੌਣ ਵੀ ਆਪਦੇ ਨਾਲ? ਮੈਂ ਤਾਂ ਵੀ ਇੱਕ ਸਿੱਧੀ ਗੱਲ ਆ, ਜਿਹੜਾ ਮੈਨੂੰ ਰੋਟੀ ਦਊਗਾ, ਮੈਂ ਤਾਂ ਆਪਦਾ ਹਿੱਸਾ ਉਹਨੂੰ ਦਊਂਗਾ, ਠੀਕ ਹੈ ਨਾ? ਹੁਣ ਦੱਸੋ ਵੀ ਮੈਨੂੰ ਕੌਣ ਰੱਖੂਗਾ ਤੁਹਾਡੇ ਚੋਂ?
ਉਹ ਬਾਪੂ ਜੀ, ਤੁਸੀਂ ਮੇਰੇ ਨਾਲ ਹੀ ਰਹਿ।
ਡੈਡੀ, ਮੈਂ ਤਾਂ ਤੈਨੂੰ ਰੱਖ ਲੈਣਾ ਸੀ ਨਾਲ, ਤੈਨੂੰ ਪਤਾ ਹੀ ਆ ਮੇਰੇ ਹਾਲਾਤਾਂ ਦਾ ਵੀ ਤਾਂ। ਮੈਨੂੰ ਤਾਂ ਸ਼ਾਮ ਦੀ ਰੋਟੀ ਦਾ ਨਹੀਂ ਪਤਾ ਮਿਲਣੀ ਆ ਕਿ ਨਹੀਂ ਮਿਲਣੀ। ਮੰਮੀ ਦੇ ਜਾਣ ਤੋਂ ਬਾਅਦ ਤਾਂ ਤੈਨੂੰ ਪਤਾ ਹੀ ਆ ਕੀ ਹਾਲਾਤ ਨੇ ਮੇਰੇ, ਮੈਂ ਇਕੱਲਾ ਰਹਿਣਾ, ਤੈਨੂੰ ਪਤਾ ਉੱਧਰ। ਮੈਂ ਤਾਂ ਰੱਖ, ਮੇਰੇ ਵੱਲੋਂ ਤਾਂ ਹਾਲੇ ਕੁਝ ਕਹਿ ਨਹੀਂ ਸਕਦਾ। ਹਾਂ, ਅੱਗੇ ਹੋਏ ਪੈਸੇ ਤਾਂ ਮੈਂ ਜ਼ਰੂਰ ਰੱਖਣ ਜੋਗਾ ਹੈ, ਤਾਂ ਜਦੋਂ ਮਰਜ਼ੀ ਰਹਿ ਲਈਂ ਮੇਰੇ ਨਾਲ।
ਉਹ ਤੇਰੇ ਤਾਂ ਮੈਨੂੰ ਹਾਲਾਤ ਸਾਰੇ ਪਤਾ ਪੁੱਤ। ਚੱਲ ਕੀ ਆ, ਉਹ ਮੈਂ ਉਹਦੇ ਸੁੱਖੇ ਨਾਲ ਰਹਿ ਪੈਣਾ, ਸੁੱਖੇ ਦਾ ਤਾਂ ਸਾਰਾ ਕੁਝ ਸੈੱਟ ਆ। ਠੀਕ ਆ, ਤੁਹਾਨੂੰ ਤਾਂ ਨਹੀਂ ਇਤਰਾਜ਼ ਪੁੱਤ ਕੋਈ?
ਨਾ ਨਾ, ਸਾਨੂੰ ਕੀ ਇਤਰਾਜ਼ ਆ?
ਮੈਂ ਤਾਂ ਪਤਾ ਇਹ ਆ, ਮੈਂ ਤਾਂ ਰੋਟੀ ਹੀ ਖਾਣੀ ਆ ਦੋ, ਹਨਾ? ਤੇਰੇ ਕੋਲੇ ਨਹੀਂ ਤਾਂ ਉਹਦੇ ਕੋਲੇ ਖਾ ਲੂੰ। ਚੱਲ ਸੁੱਖੇ ਦਾ ਕੰਮ ਲੋਟ ਆ, ਉਹਦਾ ਕੰਮ ਸਾਰਾ, ਹਨਾ? ਚੱਲ ਮੈਂ ਸੁੱਖੇ ਨਾਲ ਰਹਿ ਪੈਣਾ ਵਾਂ।
ਹਾਂਜੀ ਡੈਡੀ, ਕੋਈ ਗੱਲ ਨਹੀਂ, ਤੁਸੀਂ ਸਾਡੇ ਨਾਲ ਰਹਿ ਪਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਜਿਵੇਂ ਤੁਹਾਡਾ ਹੁਕਮ ਆ, ਹਨਾ ਡੈਡੀ ਜੀ, ਤੁਸੀਂ ਰਹਿ ਪਓ ਸਾਡੇ ਨਾਲ। ਬਾਕੀ ਮੈਂ ਵੀਰ ਹੋਣਾਂ ਨੂੰ ਪੁੱਛ ਲੈਣਾ। ਹਾਂ ਵੀਰੇ, ਵੀ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੈਗਾ?
ਸਾਨੂੰ ਤਾਂ ਕੀ ਇਤਰਾਜ਼ ਆ, ਜੇ ਤੁਹਾਡੇ ਨਾਲ ਡੈਡੀ ਰਹਿਣਾ ਚਾਹੁੰਦਾ ਵਾ ਤਾਂ ਰਹਿ ਪਵੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਕੋਈ ਚੱਕਰ ਨਹੀਂ।
ਨਹੀਂ ਵੀਰੇ, ਸਾਨੂੰ ਕੋਈ ਇਤਰਾਜ਼ ਨਹੀਂ, ਜਿਵੇਂ ਕਰਨੀ ਆ ਕਰ ਲਓ। ਤੇ ਡੈਡੀ ਤੁਹਾਡੇ ਨਾਲ ਰਹੂਗਾ ਤਾਂ ਰਹਿ ਲਵੇ। ਸਾਨੂੰ
ਨਹੀਂ ਪੁੱਤ, ਹੁਣ ਤਾਂ ਮੈਂ ਸਾਰਾ ਕੁਝ ਵੀ ਤੁਹਾਡੇ ਨਾਂ ਕਰਾਤਾ, ਹਨਾ? ਹੁਣ ਤਾਂ ਮੈਂ
ਓਹੋ ਬਾਪੂ ਜੀ, ਐਂ ਕਿਉਂ ਤੁਸੀਂ ਕਹਿੰਦੇ ਹੋ? ਅਸੀਂ ਤੁਹਾਡੀ ਸੇਵਾ ਕਰਾਂਗੇ, ਠੀਕ ਹੈ ਨਾ? ਤੁਹਾਡੀ ਨੂੰਹ ਆ, ਤੁਹਾਡੀ ਸੇਵਾ ਕਰਾਂਗੇ।
ਨਹੀਂ, ਠੀਕ ਹੈ, ਠੀਕ ਹੈ, ਉਹੀ ਹੈ ਨਾ ਪੁੱਤ।
ਕੋਈ ਗੱਲ ਨਹੀਂ।
ਹੁਣ ਮੈਂ ਮੈਂ ਸਾਰਾ ਕੁਝ ਤੁਹਾਡੇ ਨਾਂ ਕਰਾਤਾ ਪੁੱਤ ਹੁਣ।
ਫਿਕਰ ਨਾ ਕਰੋ, ਅਸੀਂ ਤੁਹਾਡੀ ਸੇਵਾ ਕਰਾਂਗੇ। ਹਾਂ, ਕੋਈ ਨਹੀਂ, ਕੋਈ ਨਹੀਂ ਬਾਪੂ ਜੀ, ਕੋਈ ਨਹੀਂ।
ਆ ਕੀ ਪੁੱਤ?
ਚਲੋ ਡੈਡੀ, ਘਰੋਂ ਬਾਹਰ ਨਿਕਲੋ, ਬਹੁਤ ਟਾਈਮ ਹੋ ਗਿਆ ਤੁਹਾਨੂੰ ਸਾਡੇ ਕੋਲ ਰਹਿੰਦਿਆਂ ਨੂੰ। ਅਸੀਂ ਨਹੀਂ ਤੈਨੂੰ ਹੋਰ ਸਾਂਭ ਸਕਦੇ।
ਪੁੱਤ, ਆਹ ਕੀ ਹੋ ਗਿਆ? ਕੀ ਗਲਤੀ ਹੋ ਗਈ ਮੈਥੋਂ? ਆ ਕੀ? ਹੁਣ ਮੈਂ ਕਿੱਥੇ ਜਾਊਂ? ਸਾਰਾ ਕੁਝ ਤਾਂ ਮੈਂ ਤੁਹਾਨੂੰ ਦੇ ਬੈਠਾ ਵਾਂ। ਮੇਰੇ ਕੋਲ ਤਾਂ ਕੁਝ ਬਚਿਆ ਵੀ ਨਹੀਂਗਾ ਵੀ ਮੈਨੂੰ ਹੋਰ ਕੋਈ ਲਾਲਚ ਨੂੰ ਰੱਖ ਲੂਗਾ ਪੁੱਤ।
ਡੈਡੀ, ਜਿੰਨਾ ਸਾਨੂੰ ਦਿੱਤਾ ਸੀ, ਓਨਾ ਤੁਹਾਨੂੰ ਵੱਧ ਸਾਂਭ ਲਿਆ ਸੀ। ਹੁਣ ਘਰੋਂ ਨਿਕਲੋ ਬਾਹਰ, ਇਹ ਤੋਂ ਵੱਧ ਨਹੀਂ ਮੈਂ ਸਾਂਭ ਸਕਦੀ ਗੀ।
ਉਹ ਠੀਕ ਕਹਿੰਦੀ ਆ ਇਹ। ਚੱਲ ਇੱਥੋਂ ਨਿਕਲ ਬਾਹਰ, ਬਥੇਰਾ ਸਾਂਭ ਲਿਆ ਤੈਨੂੰ, ਬਥੇਰਾ ਲੰਗਰ ਪਾਣੀ ਲਾਹ ਕੇ ਦਿੱਤਾ ਤੈਨੂੰ ਅਸੀਂ। ਹੁਣ ਨਹੀਂ ਸਾਤੋਂ ਤੈਨੂੰ ਸਾਂਭਿਆ ਸੁੰਭਿਆ ਜਾਣਾ। ਚੱਲ ਬਾਹਰ ਇੱਥੋਂ, ਖੜਾ ਉੱਠ ਕੇ।
ਉਹ ਸਾਰਾ ਕੁਝ ਤਾਂ ਪੁੱਤ ਮੈਂ ਤੁਹਾਨੂੰ ਦੇ ਬੈਠਾ। ਉਹ ਕੀ ਆ, ਹੁਣ ਮੈਂ ਕਿੱਥੇ ਜਾਵਾਂ ਦੱਸ? ਆ ਉਮਰ ਦੇ ਵਿੱਚ ਕੌਣ ਸਾਂਭੂ ਮੈਨੂੰ? ਜੇ ਕੁਛ ਚਾਰ ਪੈਸੇ ਮੇਰੇ ਕੋਲੇ ਹੁੰਦੇ, ਕੁਛ ਜਾਇਦਾਦ ਹੁੰਦੀ ਤਾਂ ਕੋਈ ਮੈਨੂੰ ਲਾਲਚ ਨੂੰ ਸਾਂਭ ਲੈਂਦਾ। ਓਏ ਹੁਣ ਤਾਂ ਤੁਸੀਂ ਮੇਰਾ ਜਮਾਂ ਹੀ ਭੱਠਾ ਬਿਠਾ ਕੇ ਰੱਖਤਾ। ਕਿੱਥੇ ਜਾਵਾਂ ਮੈਂ ਹੁਣ ਇਸ ਵੇਲੇ ਉਮਰੇ? ਕਿੱਥੇ ਜਾਵਾਂ ਮੈਂ ਪੁੱਤ? ਬਹੁਤ ਮਾੜੀ ਕੀਤੀ ਹੈ ਤੈਂ ਮੇਰੇ ਨਾਲ। ਸਾਰਾ ਕੁਝ ਤਾਂ ਮੈਂ ਤੈਨੂੰ ਦੇ ਬੈਠਾ ਮੈਂ, ਹੁਣ ਕੀ ਪਿੱਛੇ ਰਹਿ ਗਿਆ? ਰੋਟੀ, ਦੋ ਰੋਟੀ ਨਹੀਂ ਦੇ ਹੁੰਦੀ ਮੇਰੇ ਕੋਲੋਂ, ਸਾਲਾ ਕੁੱਤਿਆਂ ਨੂੰ ਵੀ ਪਾਉਣੀ ਆ।
ਚੱਲ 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 ਬਾਹਰ ਤੋਂ। ਸਾਂਭ ਲਓ ਇਹਨੂੰ।
ਓ ਪੁੱਤ, ਨਾ ਕੱਢੋ ਮੈਨੂੰ।
ਚੱਲ ਚੱਲ।
ਕਿੱਥੇ ਜਾਵਾਂ ਪੁੱਤ? ਨਾ ਪੁੱਤ, ਉਹ ਕਿੱਥੇ ਜਾਵਾਂ ਮੈਂ, ਕਿੱਥੇ ਜਾਵਾਂ, ਕਿੱਥੇ? ਐ ਜੀ ਰੱਬਾ, ਕਿਸੇ ਨਾਲ ਨਾ ਕਰੀਂ, ਐਸੀ ਔਲਾਦ ਨਾ ਦੇਈਂ ਗੰਦੀ ਕਿਸੇ ਨੂੰ। ਘਰੋਂ ਕੱਢ ਤਾ, ਕਿੱਥੇ ਜਾਵਾਂ ਮੈਂ ਹੁਣ? ਮੇਰਾ ਤਾਂ ਸਾਰਾ ਕੁਝ ਹੀ ਖਤਮ ਕਰਕੇ ਰੱਖਤਾ ਮੇਰਾ ਤਾਂ ਰੱਬਾ। ਮੈਂ ਕੀ ਕਰਾਂ ਰੱਬਾ? ਮੈਂ ਤਾਂ ਆਪਦੇ ਹੱਥ ਵੀ ਵਢਾ ਬੈਠਾ, ਸਾਰੀ ਜਾਇਦਾਦ ਜਗ੍ਹਾ ਵੀ ਉਹਨਾਂ ਨੂੰ ਦੇਤੀ ਆ। ਕੀ ਕਰਾਂ ਮੈਂ ਨਾ, ਕਿੱਥੇ ਜਾਵਾਂ ਰੱਬਾ? ਕੀ ਕਰਾਂ ਮੈਂ ਹੁਣ? ਕਿਹੜੇ ਮੂੰਹ ਨਾਲ ਉਹਨਾਂ ਕੋਲੇ ਵੀ ਜਾਵਾਂ, ਦੂਜਿਆਂ ਕੋਲੇ, ਮੈਂ ਦੋਨਾਂ ਕੋਲੇ। ਮੈਂ ਤਾਂ ਸਾਰਾ ਕੁਝ ਵੀ ਉਹਨਾਂ ਨੂੰ ਦੇ ਬੈਠਾ। ਚੱਲ, ਮੈਂ ਹੁਣ ਉਹਨਾਂ ਕੋਲੇ ਜਾਣਾ ਵਾਂ, ਉਹਨਾਂ ਕੋਲੇ। ਉਹ ਦੇਖਦਾ ਜੇ ਉਹਨਾਂ ਨੇ ਰੱਖ ਲਿਆ ਮੈਨੂੰ। ਓਹੋ। ਓ ਭੋਲੇ। ਪੁੱਤ।
ਡੈਡੀ, ਤੁਸੀਂ?
ਹਾਂ ਪੁੱਤ, ਮੈਨੂੰ ਉਹਨੇ ਵੱਡੇ ਨੇ ਘਰੋਂ ਕੱਢਤਾ ਮੈਨੂੰ।
ਕੀ ਗੱਲ ਹੋ ਗਈ, ਕਿਉਂ ਕੱਢਤਾ ਘਰੋਂ?
ਪਤਾ ਨਹੀਂ ਪੁੱਤ, ਬਸ ਮੈਨੂੰ ਕਹਿੰਦੇ ਜਾ ਉਹਦੇ ਘਰੇ। ਮੇਰਾ ਕਿਹੜਾ ਘਰ ਆ ਹੁਣ? ਮੈਂ ਤਾਂ ਸਾਰਾ ਕੁਝ ਤਾਂ ਉਹਨਾਂ ਨੂੰ ਦੇ ਬੈਠਾ। ਮੈਂ ਤਾਂ ਹੁਣ ਤੇਰੇ ਕੋਲ ਆਇਆ ਪੁੱਤ।
ਡੈਡੀ, ਮੇਰੇ ਕੋਲ ਆਇਆ ਮੈਂ ਤੇ ਜਦੋਂ ਤੇਰੇ ਕੋਲ ਸਾਰਾ ਕੁਝ ਸੀਗਾ, ਹੈ ਨਾ, ਉਦੋਂ ਤਾਂ ਤੂੰ ਵੱਡੇ ਨੂੰ ਦੇਤਾ ਕਿ ਮੈਂ ਵੱਡੇ ਨਾਲ ਰਹੂੰਗਾ। ਜਦੋਂ ਵੱਡੇ ਨੇ ਸਾਰਾ ਕੁਝ ਲੈ ਕੇ ਨਹੀਂ ਤੈਨੂੰ ਰੱਖਿਆ ਤਾਂ ਮੈਂ ਕਿਵੇਂ ਰੱਖ ਸਕਦਾ ਵਾਂ? ਤੇ ਮੈਂ ਤਾਂ ਆਪ ਨਹੀਂ ਰੱਖ ਸਕਦਾ। ਤੂੰ ਕਿਤੇ ਹੋਰ ਦੇਖ ਲੈ ਵੀ ਮੁਸ਼ਕਲ ਆ ਮੇਰੇ ਵੱਲੋਂ ਤਾਂ।
ਪੁੱਤ, ਹੁਣ ਤਾਂ ਮੇਰੇ ਕੋਲੇ ਕੁਝ ਬਚਿਆ ਵੀ ਨਹੀਂ ਗਿਆ। ਮੈਂ ਤਾਂ ਹੁਣ ਤੁਹਾਡੇ ਤੇ ਬੱਚਿਆਂ ਤੇ ਆਸ ਹੁੰਦੀ ਆ ਮੈਨੂੰ। ਮੈਂ ਤਾਂ ਬਹੁਤ ਆਸ ਲੈ ਕੇ ਆਇਆ ਪੁੱਤ, ਐਂ ਨਾ ਕਰੋ ਮੇਰੇ ਨਾਲ। ਕਿੱਥੇ ਭਟਕਦਾ ਫਿਰੂੰਗਾ ਮੈਂ, ਕਿੱਥੇ ਭਟਕਦਾ ਫਿਰੂੰ ਪੁੱਤ ਮੈਂ?
ਡੈਡੀ ਵੀ ਇਹ 'ਚ ਮੈਂ ਕੁਝ ਨਹੀਂ ਕਰ ਸਕਦਾ, ਠੀਕ ਹੈ? ਜਦੋਂ ਤੇਰੇ ਕੋਲ ਸਾਰਾ ਕੁਝ ਸੀਗਾ ਉਦੋਂ ਤੂੰ ਕਹਿਣਾ ਵੱਡੇ ਨਾਲ ਰਹਿਣਾ ਵਾ, ਹੈਂ? ਵੱਡੇ ਨੇ ਹੁਣ ਸਾਰਾ ਕੁਝ ਲੈ ਕੇ ਤੈਨੂੰ ਘਰੋਂ ਕੱਢਤਾ। ਤੂੰ ਦੇਖ ਲੈ ਕਿਤੇ ਹੋਰ ਵੀ, ਮੈਂ ਕੁਝ ਨਹੀਂ ਕਰ ਸਕਦਾ, ਮੇਰੇ ਵੱਲੋਂ ਤਾਂ ਜਵਾਬ ਆ।
ਨਾ, ਨਾ, ਨਾ ਕਰੋ ਮੇਰੇ ਨਾਲ।
ਚਲ, ਆਖਰੀ ਉਮੀਦ ਆ ਮੇਰੀ, ਜੇ ਨਿੱਕੇ ਨੇ ਮੈਨੂੰ ਰੱਖਿਆ, ਰੱਬ ਵੀ ਰੱਖੂ ਮੈਨੂੰ। ਚਲ ਦੇਖਦੇ ਆ। ਨਿੱਕੇ, ਨਿੱਕੇ ਪੁੱਤ।
ਆਵਾਜ਼ ਕਿਹਨੇ ਮਾਰੀ? ਡੈਡੀ। ਹੈਂ? ਉਹ ਅੱਜ ਮੇਰੇ ਘਰੇ ਕਿਵੇਂ ਆ ਗਏ? ਡੈਡੀ, ਇਕੱਲੇ ਹੀ ਆਏ ਹੋ?
ਹਾਂ।
ਸੁੱਖਾ ਵੀਰਾ ਤੇ ਭਾਬੀ ਨਹੀਂ ਆਏ?
ਨਹੀਂ ਪੁੱਤ, ਉਹ ਨਹੀਂ ਆਏ, ਉਹ ਨਹੀਂ ਆਏ ਪੁੱਤ, ਮੈਂ ਇਕੱਲਾ ਹੀ ਆਇਆ।
ਕਿਉਂ, ਕੀ ਗੱਲ ਹੋ ਗਈ? ਉਹ ਕਿਉਂ ਨਹੀਂ ਆਏ ਨਾਲ? ਨਾਲੇ ਹਾਲਤ ਕੀ ਬਣਾਈ ਹੋਈ ਆ?
ਮੈਨੂੰ ਘਰੋਂ ਕੱਢਤਾ ਪੁੱਤ ਉਹਨਾਂ ਨੇ।
ਘਰੋਂ ਕੱਢਤਾ? ਮੈਨੂੰ ਸਮਝ ਨਹੀਂ ਆਈ।
ਘਰੋਂ ਕੱਢਤਾ। ਮੈਨੂੰ ਤੂੰ ਨਾ ਘਰੋਂ ਕੱਢ ਦੀਂ ਪੁੱਤ।
ਉਹ ਨਹੀਂ ਨਹੀਂ, ਘਰੋਂ ਮੈਂ ਕਿਉਂ ਕੱਢਣਾ? ਲੈ ਦੱਸ।
ਮੈਨੂੰ ਸਾਰਾ ਕੁਝ ਰੱਖ ਲਿਆ ਮੇਰਾ।
ਤੂੰ ਮੇਰੇ ਕੋਲ ਰਹਿ ਲੈ।
ਤੇਰੀ ਆਸ ਰਹਿ ਗਈ ਪੁੱਤ ਮੈਨੂੰ।
ਨਹੀਂ ਨਹੀਂ, ਇੱਥੇ ਰਹੇਂਗਾ ਤੂੰ, ਕੋਈ ਗੱਲ ਨਹੀਂ। ਨਹੀਂ, ਤੂੰ ਮੇਰੇ ਕੋਲ ਹੀ ਰਹੇਂਗਾ, ਕੋਈ
ਕਿੱਥੇ ਜਾਊਂਗਾ ਮੈਂ, ਕਿੱਥੇ ਜਾਊਂਗਾ? ਉਹਨਾਂ ਨੇ ਮੈਨੂੰ
ਉਹ ਪਹਿਲਾਂ ਰੋਣਾ ਬੰਦ ਕਰੋ, ਮੈਨੂੰ ਗੱਲ ਤਾਂ ਦੱਸੋ ਹੋਇਆ ਕੀ ਆ ਸਾਰਾ ਕੁਝ। ਕਿਵੇਂ ਕਹਿ ਰਹੇ ਤੁਸੀਂ? ਮੈਂ ਤਾਂ ਹੈਰਾਨ ਆ ਉਹਨਾਂ ਤੇ। ਦੱਸ, ਗੱਲ ਦੱਸੋ ਮੈਨੂੰ ਕੀ ਆ?
ਕੁਝ ਨਹੀਂ ਪੁੱਤ, ਮੈਂ ਤਾਂ ਦੋ ਰੋਟੀਆਂ ਖਾਣੀਆਂ ਵਾ। ਪਤਾ ਨਹੀਂ ਕੀ ਦਿਮਾਗ ਦੇ ਵਿੱਚ ਆਇਆ, ਸਾਰਾ ਕੁਝ ਤਾਂ ਮੈਂ ਦੇਤਾ ਪੁੱਤ ਉਹਨਾਂ ਨੂੰ, ਕੀ ਹੋਰ ਕੀ ਦੇਣਾ ਮੈਂ ਉਹਨਾਂ ਨੂੰ?
ਤੁਹਾਡਾ ਰੋਣਾ ਦੇਖ ਕੇ ਤਾਂ ਮੈਨੂੰ ਇਹ ਲੱਗਦਾ ਵੀ ਉਹਨਾਂ ਨੂੰ ਲਾਲਚੀ ਤੁਹਾਡੀ ਜਗ੍ਹਾ ਦਾ ਸੀ ਵੀ ਚੱਲ ਕਿਉਂ ਨਾ ਓਨਾ ਚਿਰ ਇਹਨੂੰ ਰੋਟੀ ਦੇ ਦਈਏ।
ਕਿੰਨਾ ਤੇ ਯਕੀਨ ਕੀਤਾ ਮੈਂ ਪੁੱਤ, ਹੁਣ ਇੱਕ ਤੂੰ ਮੇਰੀ ਆਸ ਆ।
ਹੱਥ ਨਾ ਜੋੜੀ ਚੱਲ, ਮੈਂ ਤੈਨੂੰ ਕਹੀ ਤਾਂ ਜੇ ਕੋਈ ਨਹੀਂ, ਤੂੰ ਇੱਥੇ ਹੀ ਰਹਿਣਾ, ਤੇਰਾ ਘਰ ਵਾ ਇਹ। ਮੇਰਾ ਤੇ ਪਹਿਲਾਂ ਵੀ ਨਹੀਂ ਸੀ, ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਉਦੋਂ ਵੀ।
ਮੈਨੂੰ ਤੂੰ ਨਾ ਕੱਢੀਂ ਪੁੱਤ।
ਨਹੀਂ, ਇਹ ਤੇਰਾ ਘਰ ਆ, ਤੂੰ ਇੱਥੇ ਰਹੇਂਗਾ ਮੇਰੇ ਕੋਲ, ਗੱਲ ਆ ਕੋਈ?
ਸਾਰੇ ਲਾਲਚ ਨੂੰ ਮੈਨੂੰ ਕਹਿੰਦੇ ਹੁਣ ਤੇਰੇ ਕੋਲੇ ਕੀ ਆ ਤੂੰ।
ਚੁੱਪ ਕਰੋ ਡੈਡੀ, ਤੁਸੀਂ ਇੱਥੇ ਰਹੋਗੇ ਮੇਰੇ ਕੋਲੇ, ਕੋਈ ਗੱਲ ਨਹੀਂ ਹੈਗੀ। ਜੇ ਕਿਸੇ ਨੇ ਤਾਂ ਇਹ ਸਾਰਾ ਕੁਝ ਤੇਰਾ ਹੀ ਹੈ, ਜੇ ਕਿਸੇ ਨੇ ਤੈਨੂੰ ਕੱਢਿਆ ਵੀ ਆ ਘਰੋਂ, ਉਹਨਾਂ ਨੂੰ ਆਪੇ ਰੱਬ ਦੇਖੂਗਾ। ਕੋਈ ਗੱਲ ਨਹੀਂ, ਤੇਰਾ ਸਾਰਾ ਕੁਝ ਖਾ ਪੀ ਕੇ ਤੈਨੂੰ ਇੱਧਰ ਨੂੰ ਕਹਿ ਤਾ ਵਾ ਵੀ ਐ ਨਿਕਲ ਜਾ ਘਰੋਂ ਬਾਹਰ, ਤੂੰ ਮੇਰੇ ਕੋਲ ਰਹੇਂਗਾ।
ਚਲੋ, ਉਹਨਾਂ ਨਾਲੋਂ ਅਮੀਰ ਆ ਉਹ, ਪਰ ਦਿਲ ਦੇ ਅਮੀਰ ਨਹੀਂ ਉਹ। ਤੇਰੇ ਕੋਲ ਚਾਹੇ ਕੁਛ ਵੀ ਨਹੀਂ ਪੁੱਤ, ਤੂੰ ਦਿਲ ਦਾ ਰਾਜਾ ਵਾ, ਤੂੰ ਦਿਲ ਦਾ ਅਮੀਰ ਬੰਦਾ।
ਨਹੀਂ ਡੈਡੀ, ਤੂੰ ਮੇਰੇ ਨਾਲ ਰਹੇਂਗਾ, ਨਾਲ ਰਹੇਂਗਾ ਤੂੰ।
ਤੂੰ ਮੇਰਾ ਸਾਰਿਆਂ ਨਾਲੋਂ ਸੋਹਣਾ ਪੁੱਤ ਆ ਤੂੰ ਮੇਰਾ। ਮੈਂ ਬਹੁਤ ਵੱਡੀ ਗਲਤੀ ਕਰਤੀ ਪੁੱਤ, ਬਹੁਤ ਵੱਡੀ ਗਲਤੀ।
ਹਾਂਜੀ ਦੋਸਤੋ, ਆਪ ਸਾਰੇ ਭੈਣ ਭਰਾਵਾਂ ਨੂੰ ਸਾਡੀ ਸਾਰੀ ਟੀਮ ਵੱਲੋਂ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਇੱਕ ਛੋਟਾ ਜਿਹਾ ਮੈਸੇਜ ਆ।
ਜਦੋਂ ਕਿ ਮਾਂ-ਬਾਪ ਬੁਢੇਪੇ ਦੇ ਵਿੱਚ ਚਲੇ ਜਾਂਦਾ, ਉਹਨੂੰ ਸਾਂਭਣ ਤੋਂ ਅਸੀਂ ਇਨਕਾਰ ਕਰ ਦਿੰਦੇ ਹਾਂ। ਇੱਕ ਮਾਂ-ਬਾਪ ਚਾਰ ਤੋਂ ਪੰਜ ਬੱਚਿਆਂ ਨੂੰ, ਦੋ ਬੱਚਿਆਂ ਨੂੰ, ਤਿੰਨ ਬੱਚਿਆਂ ਨੂੰ ਸਾਂਭਦਾ ਨਾ ਕੰਮ ਕਰ ਕਰਕੇ, ਕਿਸ ਤਰ੍ਹਾਂ ਸਾਂਭਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਪਰ ਚਾਰ ਪੰਜ ਬੱਚੇ ਉਹ ਆਪਣੇ ਮਾਂ-ਬਾਪ ਨੂੰ ਨਹੀਂ ਸਾਂਭ ਸਕਦੇ ਗੇ। ਦੋਸਤੋ, ਜਿਵੇਂ ਸੁੱਕੇ ਮੇਵੇ ਦੀ ਕੀਮਤ ਵੱਧ ਹੁੰਦੀ ਆ, ਤੁਸੀਂ ਦੇਖੋ ਸੁੱਕਾ ਮੇਵਾ ਹੁੰਦਾ ਨਾ, ਜਿਵੇਂ ਡਰਾਈ ਫਰੂਟ ਹੁੰਦਾ, ਉਹਦੀ ਕੀਮਤ ਵੱਧ ਹੁੰਦੀ ਆ। ਸੋ ਦੋਸਤੋ, ਉਸੇ ਤਰ੍ਹਾਂ ਜਦੋਂ ਮਾਂ-ਬਾਪ ਬੁਢੇਪੇ ਦੇ ਵਿੱਚ ਚਲੇ ਜਾਂਦੇ ਨਾ, ਉਹਨਾਂ ਦੀ ਵੀ ਓਨੀ ਹੀ ਕੀਮਤ ਹੁੰਦੀ ਆ। ਉਹਨਾਂ ਦੇ ਜਾਣ ਦੇ ਮਗਰੋਂ ਆਪਾਂ ਨੂੰ ਪਤਾ ਲੱਗਦਾ ਕਿ ਘਰ ਦੇ ਵਿੱਚ ਮਾਂ-ਬਾਪ ਦੇ ਨਾਲ ਕਿੰਨੀ ਰੌਣਕ ਸੀ। ਸੋ ਦੋਸਤੋ, ਮਾਂ-ਬਾਪ ਦੀ ਕਦਰ ਕਰਿਆ ਕਰੋ ਔਰ ਸਾਡੇ ਪੇਜ ਨੂੰ ਜਰੂਰ ਫੋਲੋ ਕਰ ਲਓ ਫੇਸਬੁੱਕ ਤੇ ਜਾ ਕੇ, ਇੰਸਟਾਗ੍ਰਾਮ ਤੇ ਜਾ ਕੇ ਔਰ YouTube ਤੇ ਜਾ ਕੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਵੀਡੀਓ ਦੇ ਵਿੱਚ। ਰੱਬ ਰਾਖਾ।